ਪੰਜ ਮੰਗਦਾ ਬਾਈ।
ਪੰਜ ਦਾ ਤਾਂ ਗਾਂਹ ਵੀ ਨਹੀਂ ਵਿਕਣਾ ਇਹ।
ਅਸੀਂ ਪੱਚੀ ਤੋਂ ਲੱਗ
ਕਿਹੜਾ ਨਹੀਂ ਵਿਕਦਾ ਫਿਰ ਨਾ ਲਓ, ਵਿਕੇ ਤਾਂ ਲੈ ਜਾਓ।
ਬੰਦਾ ਬਣ ਜਾ, ਤੇਰੇ ਸ਼ਹਿਰ ਚੱਲ ਕੇ ਆਇਆ ਬੰਦਾ, ਕਦਰ ਕਰ ਲਾ ਉਹਦੀ।
ਆ ਅਰੇ ਕਮਿਸ਼ਨ ਦਾ ਲੱਗਣਾ ਤੈਨੂੰ।
ਨਹੀਂ ਯਾਰ, ਤੂੰ ਯਾਰ ਕੱਚੇ ਪੈਸੇ ਨਾ ਨਾ ਯਾਰ, ਕੱਚੇ ਪੈਸੇ ਨਹੀਂ।
ਪਾਲਾ ਯਾਰ। ਕਿੰਨੇ ਕਹਿੰਦਾ ਹਾਂ ਨਾ ਕਰ, ਹਾਂ ਨਾ। ਕਿੰਨੇ ਸਾਡੇ ਆਤੇ?
ਮੈਂ ਯਾਰ ਮੈਨੂੰ ਹਕੀਕਤ ਪੁੱਛਵਾ ਲੈਣਾ, ਫਿਰ ਤੁਸੀਂ ਥੱਲੇ ਆ ਜਾਣਾ, ਅੱਧੇ ਲਾਉਣਾ। ਹਾਂ, ਮੈਂ ਤਾਂ ਕਹੇ ਸਹੀ ਦੱਸੀ, ਸਹੀ ਦੱਸਦਾ, ਫਿਰ ਅੱਧੇ ਲਾਉਣਾ।
ਹਾਂ, ਇਹਨੇ ਪੂਰੇ ਲਾ ਕੇ ਭਾਜੋ, ਥੋੜਾ ਚਿਰ ਹੀ ਵਪਾਰ ਕਰਨਾ।
ਓਏ ਉਹਨੂੰ ਵੀ ਰੋਟੀ ਛੱਡ ਦੇ, ਉਹਨੂੰ ਵੀ ਰੋਟੀ ਛੱਡ ਦੇ, ਗਰੀਬ ਬੰਦਾ ਉਹ ਵੀ।
ਕਿੰਨੇ ਚਿਰ ਦਾ ਹਾਂ ਨਾ ਰੋਟੀ ਨਹੀਂ ਛੱਡਦੀ। ਇੱਕੋ ਹੀ ਕਹਦੇ ਹਾਂ ਨਾ, ਇੱਕੋ ਹੀ ਕਹੂੰਗਾ ਤੈਨੂੰ ਮੈਂ।
ਨਹੀਂ, ਤੂੰ ਕਹੋਗਾ ਨਹੀਂ, ਮੈਨੂੰ ਪਤਾ, ਮੈਨੂੰ ਪਤਾ ਜਿੱਤੇ ਕਹੂਗਾ ਬੱਕਰਾ ਦੇਣਾ ਨਹੀਂ ਮੈਂ।
ਤੂੰ ਹੀ ਬੋਲ, ਤੂੰ ਬੋਲ। ਮੈਂ ਤੇ ਤੋਂ ਘਵਾਉਣੀ ਘਵਾਉਣੀ ਤੇਥੋਂ, ਬੋਲ।
ਹਾਂ,
ਦਲਾਂ ਦਾ ਦੇ ਯਾਰ, ਨਵੇੜ ਕੰਮ।
ਕਹੀ ਤਾਂ ਜਾ ਰਹੇ ਔਰ ਕੀ ਕਹੇ ਤੁਸੀਂ ਔਰ ਥੱਲੇ ਕਰਦੇ ਹੋ।
ਤੈਨੂੰ ਤਾਂ ਕਹਿਦਾ ਮੈਂ ਹੋ ਕਿੰਨੇ ਦਾ ਕਹਿੰਦਾ ਹਾਂ ਨਾ?
ਆਖ ਤਾਂ ਤਿੰਨ ਦਾ ਮੈਂ।
ਹਾਂ, ਪੰਤਾਲੀ ਹੀ ਦੇਊਂਗਾ ਪਤਲਾ ਦੇ।
ਹਾਂ ਲੈ, ਤੇਤੀ ਸੌ ਦਾ ਹੋ ਗਿਆ, ਫੜ।
ਨਹੀਂ ਹੋ ਗਿਆ, ਨਹੀਂ ਹੋਇਆ, ਨਹੀਂ ਹੋਇਆ, ਹੋ ਗਿਆ,
ਹੋ ਗਿਆ।
ਰੱਖ ਲਾ।
ਉਹ ਰੱਖ ਲਾ।
ਪੈਂਤੀ ਸੌ ਕੇ ਜੇ ਬਕਲ ਲਗੇ ਬੱਕਰੇ।
ਤੇਤੀ ਸੌ ਦਾ, ਤੇਤੀ ਸੌ ਦਾ।
ਇਹ ਹੋ ਜੇ ਪੈਂਤੀ ਸੌ ਕੇ ਮਿਸ਼ਨ ਲਗੇ ਬੱਕਰੇ
ਜਾ।
ਓਏ ਉਹਨੇ ਵੀ ਚਾਰ ਰੁਪਏ ਬਚਾਉਣੇ ਆ।
ਛੱਡ ਦੇ ਯਾਰ। ਉਹ ਨਹੀਂ ਯਾਰ, ਉਹ ਜੇ ਪੈਂਤੀ ਸੌ ਕੇ ਨਹੀਂ, ਪੈਂਤੀ ਸੌ ਕੇ ਬੱਕਰੇ ਉਹ ਜੇ ਬਕਲ ਲਗੇ।
ਉਹ ਪੂਰੇ ਦਾ ਹੋ ਗਿਆ। ਪੈਂਤੀ ਸੌ ਦਾ। ਪੈਂਤੀ ਸੌ ਦਾ ਆਪ ਆਪ
ਆ ਨਹੀਂ ਯਾਰ, ਛੱਡ ਦੇ ਯਾਰ,
ਜੱਗੀ ਢਾਲਾ ਫਿਰ, ਢਾਲਾ ਜੱਗੀ, ਨਹੀਂ ਲੋਟ ਆਉਂਦਾ।
ਆਪ ਕਾ ਲਿਆ, ਆਪ ਹੀ ਪੱਕ ਗਿਆ। ਪੂਰੇ ਪੈਂਤੀ ਸੌ ਦੇ ਹੋ, ਪੈਂਤੀ ਸੌ ਦੇ ਹੋ
ਨਹੀਂ ਹੋਣਾ।
ਲਓ ਜੀ,
ਗਏ।
ਪੈਂਤੀ ਸੌ ਜੱਗੀ ਕਿੰਨੇ ਦਾ ਕਰਤਾ ਜੱਗੀ?
ਪੈਂਤੀ ਸੌ ਰੁਪਿਆ ਲੱਗ ਗਿਆ ਤੇ
ਪੈਂਤੀ ਸੌ ਦਾ।
ਨਹੀਂ ਵਿਕਦਾ,
ਬੱਕਰਾ ਦੋਸਤੋ ਤੁਹਾਨੂੰ।
ਓ ਚੱਲ ਪਰੇ।
ਨਹੀਂ ਲਗਾ ਹੁਆ ਯਾਰ, ਲੈ ਜਾ। ਸਹੀ ਹੈ ਨਾ?
ਨਹੀਂ ਨਹੀਂ, ਖੋਲ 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 ਖੋਲ।
ਲੈ, ਨਹੀਂ ਹੋਇਆ।
ਛੱਤੀ ਸੌ ਦਾ ਹੋ ਗਿਆ, ਫੜ। ਓ ਜਾ, ਹੋ ਗਿਆ।
ਨਹੀਂ ਨਹੀਂ ਯਾਰ, ਸੌਦਾ
ਚੱਲ ਪਰੇ।
ਉਹ ਡੰਡਾ ਲੈ ਲਓ ਡੰਡਾ, ਇਹਨਾਂ ਦੇ ਗਿੱਟੇ ਕੁੱਟੋ
ਹੋ ਗਿਆ।
ਹੋ ਗਿਆ ਯਾਰ,
ਦੋਵਾਂ ਭਰਾਵਾਂ ਦੇ।
ਮੇਰੀ ਗੱਲ ਤਾਂ ਯਾ ਖਰਾਬ ਆ।
ਸੌਦਾ ਯਾਰ ਖਰਾਬ ਨਾ ਕਰਿਆ ਕਰ ਮੇਰੀ ਯਾਰ। ਇਹ ਖਰਾਬ ਨਾ ਕਰਿਆ ਸੌਦਾ, ਲੈ ਲੈ।
ਤੂੰ ਹੀ ਰੋਟੀ, ਇਹਨੂੰ ਰੋਟੀ ਨਹੀਂ ਛੱਡਦਾ।
ਨਹੀਂ ਦੇਣਾ, ਖਰਾਬ ਨਾ ਕਰ ਸੌਦਾ ਯਾਰ।
ਓ ਯਾਰ ਵਪਾਰੀ ਬੰਦਾ, ਉਹਨੇ ਵੀ ਗਾਂਹ ਵੇਚਣਾ।
ਯਾਰ ਬੱਕਰਾ ਇਹ ਛੱਤੀ ਸੌ ਦਾ ਹੈ, ਸੌਦਾ ਖਰਾਬ ਕਰਨ ਵਾਲੀ ਗੱਲ ਨਹੀਂ ਦੇਣਾ ਯਾਰ।
ਉਹ ਚੰਗਾ ਰਹਿਣਾ ਤੂੰ, ਤੇਰੇ ਮੈਂ ਲੱਗ ਕੇ ਜਾਏ, ਤੇਰੀ ਇੱਜ਼ਤ ਕਰਦਾ ਮੈਂ।
ਛੇ ਹਜ਼ਾਰ ਦੂੰਗਾ, ਲੈ। ਨਹੀਂ ਨਹੀਂ ਦੇਣਾ ਹੀ ਨਹੀਂ, ਮੈਂ ਨਹੀਂ ਦੇਣਾ ਯਾਰ।
ਉਹਦੇ ਆ ਦੇ ਹੱਥ। ਚੱਲ ਹੁਣ ਨਾ ਦੇ, ਹੁਣ ਮੋੜ ਦੀ।
ਯਾਰ ਨਹੀਂ ਦੇਣਾ, ਤੂੰ ਯਾਰ ਪੈਸੇ ਨਹੀਂ ਲਾਉਂਦਾ। ਨਹੀਂ, ਮੈਂ ਮੈਂ ਨਾ।
ਨਹੀਂ, ਹੁਣ ਲਾਉਂਗਾ, ਹੁਣ ਲਾਉਂਗਾ, ਹੁਣ ਲਾਉਂਗਾ, ਪਰ ਖੱਟ ਜਾ ਹੱਥ, ਦੂਜਾ ਹੱਥ ਕਰ।
ਹਾਂ ਲਿਆ ਦਸ
ਲੈ ਇੱਧਰ ਵੀਡੀਓ 'ਚ ਬਾਈ,
ਹੱਥ ਮੈਲ
ਪੈਂਤਾਲੀ ਸੌ ਨਹੀਂ ਵੇਚਦਾ ਹੀ ਨਹੀਂ, ਤੂੰ ਫੜ ਪੈਸੇ ਯਾਰ।
ਦੋ ਸੌ ਘੱਟ ਚਾਰ ਹਜ਼ਾਰ ਦਾ। ਜਾ ਫੜ, ਫੇਰ ਫੜ ਲੈ, ਦੋ ਸੌ ਘੱਟ ਹੋ ਗਿਆ, ਫੜ ਲਾ।
ਨਹੀਂ ਵੇਚਦਾ ਯਾਰ ਬੱਕਰਾ, ਨਹੀਂ ਵੇਚਦਾ ਮੈਂ।
ਪੂਰੇ ਚਾਰ ਦਾ ਹੋ ਗਿਆ, ਚੱਲ ਪਰੇ।
ਚੱਕ, ਪੂਰੇ ਚਾਰ ਹਜ਼ਾਰ ਦਾ ਹੋ ਗਿਆ ਬਈ।
ਲਓ ਜੀ,
ਪੰਤਾਲੀ ਸੌ
ਲਿਆ ਪੈਸੇ, ਲਿਆ ਲਿਆ ਲਿਆ।
ਆ ਬੱਕਰਾ ਦੋਸਤੋ ਤੇ ਪੂਰੇ ਚਾਰ
ਸੌਦਾ ਗਲਤ ਕਰਾਉਂਦੀ ਤੂੰ।
ਯਾਰ ਦੋ ਸੌ ਉਹਨਾਂ ਨੇ ਬਚਾਉਣਾ, ਤੂੰ ਮਾਰਨਾ ਉਹਨੂੰ ਯਾਰ ਗਰੀਬ ਬੰਦੇ ਨੂੰ।
ਹਜ਼ਾਰ ਦਾ ਹੋ ਗਿਆ ਜ਼ਿਲ੍ਹਾ ਫਰੀਦਕੋਟ ਬੱਕਰਾ ਮੰਡੀ ਦੇ ਤੇ ਬਹੁਤ ਵਧੀਆ ਸੌਦਾ ਹੋਇਆ ਦੋਸਤੋ। ਮਿਲਦੇ ਆ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ।
ਚੱਲ ਗਿਣ ਪੈਸੇ ਯਾਰ, ਤੂੰ ਨਿਬੇੜ ਕੰਮ।
ਮੈਂ ਨਹੀਂ ਯਾਰ,
ਲਓ ਜੀ, ਗਿਣਦੇ ਪਏ ਤੇ ਬਾਈ ਨੇ ਪੂਰੇ ਚਾਰ ਹਜ਼ਾਰ ਦਾ ਹੋ ਗਿਆ ਬੱਕਰਾ ਦੋਸਤੋ।
ਲਓ ਬਈ, ਪੂਰੇ ਚਾਰ ਹਜ਼ਾਰ ਦਾ ਹੋ ਗਿਆ ਬਾਈ ਦੀਪ ਸਿੰਘ ਵਾਲੇ ਦਾ ਹੈ ਤੇ ਇਹਨੇ ਇਹ ਲੈ ਲਿਆ ਬੱਕਰਾ। ਤੁਹਾਨੂੰ ਦੁਬਾਰਾ ਦਿਖਾ ਦਿੰਨੇ ਆ ਆ
ਕੱਲ ਤੇਰੇ ਸਾਹਮਣੇ ਲੈਦਾ ਕਿੰਨਾ ਕੀ।
ਯਾਰ ਕੱਲ ਲਿਆ ਲਿਆ ਕੱਲ ਤੂੰ ਆਪਦੀ ਸਮਝ ਨਾਲ ਲੈਣਾ ਸੀ। ਸੌਦਾ ਗਲਤ ਕਰਾਉਂਦੀ ਤੂੰ।
ਨਹੀਂ, ਸੌਦਾ ਗਲਤ ਕਰਾ ਹੀ ਦਿੱਤਾ।
ਅੱਜ ਤੇਰੀ ਬੋਲੀ
ਲਓ ਜੀ ਦੋਸਤੋ, ਬਹੁਤ ਵਧੀਆ ਸੌਦਾ ਹੋਇਆ ਜ਼ਿਲ੍ਹਾ ਫਰੀਦਕੋਟ ਬੱਕਰਾ ਮੰਡੀ ਦੇ ਤੇ
ਪੰਤਾਲੀ ਸੌ ਦੇ
ਐ ਬਾਬਿਆ ਕਹਿੰਦਾ ਬੋਲੀ ਬੋਲੀ
ਪੂਰੇ ਚਾਰ ਹਜ਼ਾਰ ਰੁਪਏ ਦਾ ਬੱਕਰਾ ਦੋਸਤੋ ਹੋਇਆ,
ਬਾ ਵੇਚਤਾ,
ਬੋਲਦੇ ਆ ਰਹਿ ਗਏ।
ਵਗ ਗਿਆ
ਅਸੀਂ ਤਾਂ ਵੇਚਤਾ ਬਈ।
ਨਹੀਂ, ਗਲਤ ਕਰਾਉਂਦਾ ਇਹ ਕਿਹਾ ਤੈਨੂੰ।
ਤੇ ਬਹੁਤ ਵਧੀਆ ਸੌਦੇ ਹੁੰਦੇ ਆ ਦੋਸਤੋ। ਮਿਲਦੇ ਆ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ ਦੋਸਤੋ ਤੇ ਵੀਡੀਓ ਦੇ।
ਸੌਦਾ ਗਲਤ ਕਰਾਉਂਦੀ ਤੂੰ ਕਦੇ। ਓ ਮੈਂ ਓਏ।